ਮੈਂ ਬਾਲਕਰ ਦੀ ਧੀ ਆ ਤੇ ਮੈਂ 15 ਸਾਲ ਰਹੀ ਹਾਂ ਉੱਥੇ, ਤੇ ਮੈਂ ਖੁਦ ਦੇਖਿਆ ਉੱਥੇ ਬੱਚਿਆਂ ਨਾਲ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਜਾਂਦੀ ਹੈ। ਮੇਰੇ ਨਾਲ ਵੀ ਹੋਈ ਆ ਤੇ ਆਰਥਿਕ ਸ਼ੋਸ਼ਣ ਵੀ ਬਹੁਤ ਕੀਤਾ ਜਾਂਦਾ ਉੱਥੇ। ਬੱਚਿਆਂ ਨੂੰ ਛੇਤੀ ਤੋਂ ਛੇਤੀ ਉੱਥੋਂ ਬਚਾਇਆ ਜਾਵੇ ਤੇ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਬਸ ਮੈਂ ਹੋਰ ਕੁਝ ਨਹੀਂ ਕਹਿਣਾ ਚਾਹੁੰਦੀ।
ਇਹ ਕਿਹੜੀ ਜਗ੍ਹਾ ਡੇਰਾ ਜੀ?
ਡੇਰਾ ਐਸਜੀਬੀ ਬਾਲਕਰ, ਤਲਵੰਡੀ ਖੁਰਦ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਉਸ ਹਲਕਾ ਦਾਖਾ ਤਲਵੰਡੀ ਖੁਰਦ ਨਗਰ ਤੋਂ ਪੁੱਜੇ ਹਾਂ
ਜੀ।
ਜਿਹੜਾ ਮਸਲਾ ਪਿਛਲੇ ਦਿਨਾਂ ਤੋਂ ਆਪ ਜੀ ਨੂੰ ਪਤਾ ਹੀ ਹੈ ਕਿ ਸ਼ੰਕਰਾਨੰਦ ਅਖੌਤੀ ਸਾਧ ਦਾ ਅਸ਼ਲੀਲ ਵੀਡੀਓ ਦੇ ਨਾਲ ਇਲਾਕਾ ਤੇ ਦੇਸ਼ ਵਿਦੇਸ਼ ਦੇ ਵਿੱਚ ਬੇਅੰਤ ਸੰਗਤਾਂ ਦੇ ਵਿੱਚ, ਸਾਧੂ ਮੰਡਲੀ ਦੇ ਵਿੱਚ, ਸਮਾਜ ਦੇ ਵਿੱਚ ਬਹੁਤ ਘਟੀਆ ਹਰਕਤ ਦੇ ਕਾਰਨ ਰੋਸ ਪ੍ਰਗਟ ਕੀਤਾ ਗਿਆ। ਉੱਥੇ ਹੀ ਸਾਡੇ ਨਾਲ ਜਿਨ੍ਹਾਂ ਨੇ ਆਵਾਜ਼ ਉਠਾਈ ਸੀ, ਸਾਡੇ ਇਲਾਕੇ ਦੇ ਸਮੂਹ ਸੰਗਤਾਂ ਨੇ ਜਿਹੜੀ ਆਵਾਜ਼ ਉਠਾਈ ਸੀਗੀ ਵੀ ਜੋ ਕਿ ਬੱਚੇ ਕਈ ਸਾਲਾਂ ਤੋਂ ਸਾਡੇ ਨਾਲ ਸਰਪੰਚ ਸਾਹਿਬਾਨੀ ਹਨ, ਜਿੱਥੇ ਬੱਚੀਆਂ ਮੈਂ ਵੀ ਦੇਖਿਆ ਉੱਥੋਂ ਦੇ ਬੱਚਿਆਂ ਦੇ ਨਾਲ ਬਹੁਤ ਕੁੱਟਮਾਰ ਹੁੰਦੀ ਸੀਗੀ, ਕਿਉਂ ਭੱਜਦੇ ਸੀਗੇ। ਇਸ ਲਈ ਸਾਡੇ ਨਾਲ ਕਈ ਪਰਿਵਾਰਾਂ ਨੇ ਸੰਪਰਕ ਕੀਤਾ, ਇਹ ਬੱਚੀ ਨੇ ਸੰਪਰਕ ਕੀਤਾ। ਇਹ ਬੱਚੀ ਤਕਰੀਬਨ ਉੱਥੇ 15-17 ਸਾਲ ਪਲੀ ਵੀ ਆ ਤੇ ਸਾਡੇ ਇਹ ਵਿਆਹੀ ਹੋਈ ਇਸ ਜਵਾਨ ਨੂੰ, ਉਹ ਬਜ਼ੁਰਗ ਗੁਰਸਿੱਖ ਪਰਿਵਾਰ ਸੀਗਾ ਜਿਨ੍ਹਾਂ ਦੇ ਨਾਲ ਇਹ ਘਟਨਾ ਵਾਪਰੀ, ਤੁਹਾਨੂੰ ਦੱਸ ਹੀ ਚੁੱਕੇ ਆ। ਉਹ ਘਟਨਾ ਇਹ ਆ ਵੀ ਜਾਣੀ ਕਿ ਤਕਰੀਬਨ ਜਦੋਂ ਬੱਚਿਆਂ ਨੂੰ, ਹਾਂਜੀ, ਬੱਚਿਆਂ ਨੂੰ ਉੱਥੇ ਮਿਲਦੇ ਆ ਕਿਤੋਂ ਵੀ, ਉਹ ਨਹੀਂ ਇਹ ਨਹੀਂ ਪਤਾ ਇੱਕ ਰਤਨੀ ਦੇਵੀ ਬੀਬੀ ਆ, ਉਹ ਅਡੋਪਟ ਲੈਂਦੀ ਆ, ਗੋਦ ਲੈਂਦੀ ਆ। ਗੋਦ ਲੈ ਕੇ ਜਦੋਂ ਕਰਦੀ ਆ ਬਾਹਰ ਦੇਸੋਂ ਵਿਦੇਸੋਂ, ਜਦੋਂ ਆਪਾਂ ਦਾਨ ਕਰਦੇ ਆ, ਰਕਮ ਕਰਦੇ ਵੀ ਬੱਚੇ ਪੜ੍ਹਦੇ ਆ ਇੱਥੇ ਜਾਂ ਕੋਈ ਹੋਰ ਵੀ ਕੋਈ ਸਹੂਲਤ ਵਾਸਤੇ, ਜਦੋਂ ਵਿਆਹ ਹੋਊਗਾ ਉਹਨੂੰ ਅਮਾਨਤ ਦਿੱਤੀ ਜਾਊ। ਇਹਨਾਂ ਦੇ ਨਾਲ ਇੱਕ ਤਾਂ ਠੱਗੀ ਬਹੁਤ ਵੱਡੀ ਲੱਗੀ ਆ 12 ਲੱਖ ਰੁਪਏ ਦੀ। 12 ਲੱਖ ਰੁਪਏ ਦੀ FD ਸੀਗੀ ਜੋ ਕਿ ਕਰਵਾਈ ਗਈ ਸੀ। ਬੱਚੀ ਤੋਂ ਬਾਰ-ਬਾਰ ਕਈ ਵਾਰ ਚੈੱਕਾਂ 'ਤੇ ਸਾਈਨ ਕਰਵਾਏ ਜਾਂਦੇ ਸੀ, ਜਾਂਦੀ ਰਹਿੰਦੀ ਸੀਗੀ ਤੇ ਸਾਈਨ ਕਰਵਾਏ ਜਾਂਦੇ ਸੀ। ਉਹ FD ਇੱਕ ਤਾਂ ਇਹਨਾਂ ਨੇ ਗਬਨ ਕੀਤੀ ਆ, ਜਾਣੀ ਕਿ ਉਹਦੇ ਵਿੱਚ ਕੁਲਦੀਪ ਸਿੰਘ ਮਾਨ, ਜਸਵੀਰ ਕੌਰ ਬੀਬਾ, ਸ਼ੰਕਰਾਨੰਦ ਤੇ ਓਮਾਨੰਦ ਅਵਤਾਰ ਜਿਹੜਾ ਸ਼ੰਕਰਾਨੰਦ ਦਾ ਸਕਾ ਭਤੀਜਾ, ਇਹ ਇਨਵੋਲਵ ਨੇ। ਜਦੋਂ ਉਹ ਡੇਰੇ ਦੇ ਵਿੱਚ ਜਾਂਦੇ ਸੀ, ਜਦੋਂ ਕੋਈ ਬੱਚਾ ਰੋਟੀ ਪਾਣੀ ਖਾਂਦਾ ਸੀਗਾ, ਉਹਨਾਂ ਨੂੰ ਘੱਟੋ ਘੱਟ 10 ਜਾਂ 15 ਦਿਨ ਭੁੱਖੇ ਤਿਹਾਏ ਵੀ ਰੱਖਿਆ ਜਾਂਦਾ ਸੀਗਾ। ਕਿਉਂ ਰੱਖਿਆ ਜਾਂਦਾ ਸੀਗਾ? ਵੀ ਤੁਸੀਂ ਬਾਹਰ ਕੋਈ ਗੱਲਬਾਤ ਨਹੀਂ ਦੱਸਣੀ, ਨਾ ਕੋਈ ਸਾਈਨ ਸੂਨ ਦੱਸਣਿਆ। ਇਹ ਲੜਕੀ ਨੇ ਦੱਸਿਆ ਬੇਅੰਤ ਹੋਰ ਲੜਕੀਆਂ ਦੇ ਨਾਲ ਇਹੋ ਜਿਹਾ ਕੁਛ ਕਰਦੇ ਆ, ਉਹਨਾਂ ਨੂੰ ਭੁੱਖੇ ਤਿਹਾਏ ਰੱਖ ਕੇ ਵੀ ਕੋਈ ਵੀ ਬੱਚਾ ਬੰਦਾ ਬਾਹਰ ਪੁੱਛੇ ਤੁਸੀਂ ਕੁਛ ਨਹੀਂ ਦੱਸਣਾ, ਉਹ ਦੱਸ ਨਹੀਂ ਸਕਦੇ। ਇਹ ਰਿਕਵੈਸਟ ਬੇਨਤੀ ਕਰੀ ਆ ਬੱਚੀ ਨੇ ਵੀ ਮੇਰੇ ਨਾਲ ਦੀਆਂ ਭੈਣਾਂ ਨੇ, ਬੱਚੀਆਂ ਨੇ, ਭਰਾ ਨੇ ਜਾਂ ਜਿਹੜੇ ਉੱਥੇ ਹੈਗੇ ਆ ਮੰਦਬੁੱਧੀ ਆ ਜਾਂ ਕੋਈ ਹੋਰ ਆ, ਉਹ ਬਲੈਕਮੇਲਰ ਹੁੰਦੇ ਆ, ਉਹਨਾਂ ਦੇ ਨਾਲ ਵੀ ਇਹੋ ਜਿਹਾ ਕੁਛ ਹੁੰਦਾ ਵਾ। ਵੀ ਮੈਂ ਇਹ ਬੇਨਤੀ ਕਰਦੀ ਆ ਪ੍ਰਸ਼ਾਸਨ ਨੂੰ ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਬਾਲ ਘਰ ਨੂੰ ਦੀਆਂ ਬੱਚੇ ਨੂੰ ਆਜ਼ਾਦ ਕਰਵਾ ਕੇ ਕਿਤੇ ਹੋਰ ਸ਼ਿਫਟ ਕਰਕੇ ਉਹਨਾਂ ਦੀ ਸੁਰੱਖਿਆ ਕੀਤੀ ਜਾਵੇ।
ਬਾਬਾ ਜੀ, ਕੀ ਨਾਮ ਆ ਤੁਹਾਡਾ?
ਬੱਚੀ ਦਾ ਮੇਰਾ ਨਾਮ ਹਰਬੰਸ ਸਿੰਘ ਹੈ, ਤਲਵੰਡੀ ਕਲਾਂ ਮੇਰਾ ਪਿੰਡ ਆ। ਤਲਵੰਡੀ ਖੁਰਦ ਜਿਹੜਾ ਡੇਰੇ ਦਾ ਮੈਟਰ ਆ, ਉਹ ਤੋਂ 2 ਕਿਲੋਮੀਟਰ ਦਾ ਸਾਡਾ ਪਿੰਡ।
ਅੱਜ ਕੰਪਲੇਂਟ ਦੇਣ ਆਏ ਹੋ ਪਿੰਡ ਵਾਸੀ, ਕੀ ਮਜ਼ਾ?
ਅੱਜ ਜਿਹੜੀ ਕੰਪਲੇਂਟ ਆ, ਦੇਖੋ ਮੈਟਰ ਸਾਰਾ ਪਿਛਲਾ ਚੱਲਦਾ ਹੀ ਆਉਂਦਾ ਜੀ। ਜੋ ਇਹਨਾਂ ਤੇ ਅਸੀਂ ਦੋਸ਼ ਲਾਏ ਸੀਗੇ, ਕਲੀਅਰ ਕੱਟ ਲਾਏ ਸੀ ਵੀ ਬੱਚਿਆਂ ਦਾ ਉੱਥੇ ਸ਼ੋਸ਼ਣ ਹੋ ਰਿਹਾ, ਬੱਚਿਆਂ ਦੀ ਕੁੱਟਮਾਰ ਹੋਈ ਆ ਬਾਹਰ ਕਾਲ ਦੇ ਵਿੱਚ। ਉਹਦੇ ਵਿੱਚ ਬਕਾਇਦਾ ਸਾਡੇ ਕੋਲੇ ਸਬੂਤ ਨੇ।
ਉਹਦੇ ਵਿੱਚ ਬਹੁਤ ਸਾਰੇ ਬੱਚੇ ਇੱਥੋਂ ਭੱਜ ਚੁੱਕੇ ਨੇ, ਭੱਜ ਕੇ ਫਿਰ ਸਾਡੇ ਪਿੰਡਾਂ 'ਚ ਜਾਂਦੇ ਨੇ। ਉਸ ਤੋਂ ਬਾਅਦ ਅੱਗੇ ਜਾ ਕੇ ਜਦੋਂ ਇਹਨਾਂ ਦੀ ਟੀਮ ਲੈਣ ਆਉਂਦੀ ਆ, ਫਿਰ ਬੱਚਿਆਂ ਨੂੰ ਕੁੱਟਿਆ ਜਾਂਦਾ। ਇੱਕ ਬੱਚੇ ਦੀ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਆ, ਦੇਖੋ ਕਿ ਕਿਸ ਤਰੀਕੇ ਨਾਲ ਬੱਚੇ ਨੂੰ ਲੈ ਕੇ ਜਾ ਰਹੇ ਆ।
ਚਲੋ ਇਹ ਤਾਂ ਦੱਸ ਦਿਓ ਬਾਈ ਜੀ, ਬਾਬਾ ਜੀ ਦੱਸੀ।
ਤੇ ਕਹਿਣ ਦਾ ਮਤਲਬ ਜੋ ਬੱਚੀ ਨੇ ਅੱਜ ਇਲਜ਼ਾਮ ਲਾਏ ਨੇ, ਬਾਕੀ ਉਹਨਾਂ ਨੇ ਕਈ ਗੱਲਾਂ ਨੇ ਰਿਟਰਨ ਦੇ ਵਿੱਚ ਵੀ ਨੇ, ਜਿੰਨਾ ਕਿ ਬਿਆਨ ਉਹ ਦੇ ਕੇ ਗਏ ਅਸੀਂ ਉਹਦੇ ਆਧਾਰ ਤੇ ਬੋਲਣਾ। ਉੱਥੇ ਜੋ ਬਾਲ ਘਰ ਦੇ ਵਿੱਚ ਨਾਂ ਤੇ ਠੱਗੀ ਹੋ ਰਹੀ ਹੈ ਜੀ, ਬਾਹਰੋਂ ਪੈਸਾ ਲਿਆ ਕੇ ਉਹਨੂੰ ਨਿੱਜੀ ਜਾਇਦਾਦਾਂ ਦੇ ਵਿੱਚ ਬਦਲਿਆ ਜਾ ਰਿਹਾ, ਜਿਹੜੇ 4-5 ਬੰਦਿਆਂ ਦੀ ਇਹਨਾਂ ਦੀ ਟੀਮ ਆ। ਤੇ ਦੂਜਾ ਜਿਹੜਾ ਬੱਚੀ ਨੇ ਕਿਹਾ ਬੱਚਿਆਂ ਨੂੰ ਕੁੱਟਮਾਰ ਕਰਕੇ ਭੁੱਖੇ ਪਿਆਸੇ ਰੱਖਿਆ ਜਾ ਰਿਹਾ, ਬੱਚੀ ਦੇ ਬਿਆਨ ਨੇ ਉਹ। ਜਿਹੜੀ ਬੱਚੀ 12 ਸਾਲ 15 ਸਾਲ ਉੱਥੇ ਰਹੀ ਪੰਘੂੜੇ ਦੇ ਵਿੱਚ, ਉਸ ਤੋਂ ਬਾਅਦ ਉਹਦੇ ਪੈਸਿਆਂ ਦਾ ਇੱਕ ਮੈਟਰ FD ਦਾ, ਉਹ ਵੀ ਉਹਨਾਂ ਨੇ ਰਿਟਰਨ ਦੇ ਵਿੱਚ ਦਿੱਤਾ। ਤੇ ਬੱਚਿਆਂ ਦੇ ਨਾਂ ਤੇ FDਆਂ ਕਰਵਾ ਕੇ ਬਾਅਦ ਦੇ ਵਿੱਚ ਉਹ ਆਪਦੇ ਅਕਾਊਂਟਾਂ ਦੇ ਵਿੱਚ ਕਿਵੇਂ ਘੁਮਾਉਂਦੇ ਨੇ, ਇਹ ਇੱਕ ਜਾਂਚ ਦਾ, CBI ਜਾਂਚ ਦਾ ਵਿਸ਼ਾ। ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ, ਕਿਉਂਕਿ ਅੱਜ ਅਸੀਂ DC ਸਾਹਿਬ ਨੂੰ ਮਿਲਣਾ ਸੀ, ਉਹ ਗੈਰ ਹਾਜ਼ਰ ਨੇ। ਸਹਾਇਕ ਕਮਿਸ਼ਨਰ ਸਾਹਿਬ ਪਾਇਲ ਗੋਇਲ ਜੀ, ਉਹਨਾਂ ਨਾਲ ਸਾਡੀ ਸਾਰੀ ਗੱਲਬਾਤ ਹੋਈ ਆ। ਅਸੀਂ ਇਹ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਇਹ 'ਤੇ ਕਾਰਵਾਈ ਕੀਤੀ ਜਾਵੇ। ਇਹ ਸਾਧ ਜਿਹੜਾ ਭੱਜਿਆ ਆ, ਜੇ ਇਸੇ ਤਰੀਕੇ ਨਾਲ ਖੁੱਲ੍ਹ ਦਿੱਤੀ ਰਹੀ, ਪ੍ਰਸ਼ਾਸਨ ਨੂੰ ਵੀ ਅਸੀਂ ਚੇਤਾਵਨੀ ਦਿੰਦੇ ਹਾਂ ਸ਼ਰੇਆਮ ਵੀ ਅਸੀਂ 2 ਜਾਂ 4 ਦਿਨ ਦੇਖਾਂਗੇ, ਨਹੀਂ ਫਿਰ ਰੋਡ ਜਾਮ ਕਰਨਾ, ਧਰਨਾ ਲਾਉਣਾ, ਉਹ ਸੰਗਤ ਦਾ ਫੈਸਲਾ ਹੋਊਗਾ, ਬਾਅਦ ਸਾਡੇ ਤੋਂ ਕਿੰਤੂ ਪਰੰਤੂ ਨਾ ਕਰੇ।
ਜਿਹੜੀ ਕੰਪਲੇਂਟ ਆਈ ਹੈ, ਉਹ ਉਹਨਾਂ ਨੇ ਲਿਖਿਤ ਰੂਪ ਵਿੱਚ ਸਾਡੇ ਕੋਲ ਜਥੇਬੰਦੀ ਦੇ ਨਾਲ ਆਏ ਸੀਗੇ, ਉਹ ਦੇ ਕੇ ਗਏ ਹੈ ਅਤੇ ਉਹਨਾਂ ਨੇ ਆਪਣੀ ਪੂਰੀ ਕੰਪਲੇਂਟ ਮੈਨੂੰ ਦੱਸੀ ਹੈਗੀ ਹੈ। ਉਹਦੇ ਵਿੱਚ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੋ ਬਣਦੀ ਕਾਰਵਾਈ ਹੋਏਗੀ, ਉਹ ਪੜਤਾਲ ਕਰਾਉਣ ਤੋਂ ਬਾਅਦ ਹੀ ਕਰਾਂਗੇ।
ਕਿਹੜੀ ਜਗ੍ਹਾ ਤੋਂ ਆਏ ਆ ਉਹ ਤਾਂ?